ਉੱਦਾਂ ਹੀ ਕਿਉਰਿਓਸਿਟੀ ਦੇ ਬੇਸਿਸ 'ਤੇ ਭਾਜੀ ਨੂੰ Instagram 'ਤੇ ਮੈਸੇਜ ਕੀਤਾ ਸੀ ਵੀ ਭਾਜੀ, ਮੈਂ ਤੁਹਾਡੇ ਨਾਲ ਇੱਕ ਦਿਨ ਕੰਮ ਕਰੂੰਗਾ। 5 ਸਾਲ ਪਹਿਲਾਂ ਦੀ ਗੱਲ ਆ। ਮੈਂ ਉਸ ਦਿਨ ਉਹ ਸਕਰੀਨਸ਼ਾਟ ਵੀ ਆਪਦੇ Instagram 'ਤੇ ਸ਼ੇਅਰ ਕੀਤਾ। 5 ਸਾਲਾਂ ਬਾਅਦ ਚੀਜ਼ ਸੱਚ ਹੋਈ। ਸੋ ਮੈਂ ਤਾਂ ਬਹੁਤ ਲੱਕੀ ਮੰਨਦਾ ਐਜ਼ ਐਨ ਐਕਟਰ ਆਪਦੇ ਆਪ ਨੂੰ, ਜਿਨ੍ਹਾਂ ਨੂੰ ਅਸੀਂ ਤਾਂ ਲੈਜੈਂਡ ਮੰਨਦੇ ਹਾਂ ਆਪਦੀ ਨਿਗਾਹ ਦੇ ਵਿੱਚ, ਜਿਨ੍ਹਾਂ ਨੂੰ ਦੇਖ ਦੇਖ ਅਸੀਂ ਵੱਡੇ ਹੋਏ ਹਾਂ ਤੇ ਇੰਡਸਟਰੀ ਦੇ ਵਿੱਚ ਵੀ ਉਹਨਾਂ ਦਾ ਹਨਾ ਰੁਤਬਾ ਜੋ ਵੀ ਤੁਹਾਨੂੰ ਪਤਾ ਹੀ ਆ, ਤਾਂ ਬਹੁਤ ਜ਼ਿਆਦਾ ਲੱਕੀ ਮੰਨਦਾ ਮੈਂ ਵੀ ਤੇ ਮਨਜੋਤ ਵੀ।
ਗੱਲ ਕੀਤੀ ਜਾਵੇ ਮੂਵੀਜ਼ ਦੀ, ਜਿਵੇਂ ਜੇ ਆਪਾਂ ਰਾਣੇ ਬਾਈ ਜੀ ਦੀ ਗੱਲ ਕੀਤੀ ਜਾਵੇ, ਇਹਨਾਂ ਦੀ ਡਾਇਰੈਕਸ਼ਨ ਦੇ ਵਿੱਚ ਦੋ ਤਿੰਨ ਫਿਲਮਾਂ ਆਈਆਂ ਪਹਿਲਾਂ ਵੀ, ਪਰ ਜੇ ਲਿਖਣ ਦੀ ਗੱਲ ਕੀਤੀ ਜਾਵੇ, ਬਾਖੂਬੀ ਲਿਖਦੇ ਨੇ ਪਹਿਲਾਂ ਵੀ। ਔਰ ਇਹੋ ਜਿਹੀ ਕੋਈ ਮੇਰੇ ਹਿਸਾਬ ਨਾਲ ਬੰਦਾ ਨਹੀਂ ਹੋਏਗਾ ਪੰਜਾਬੀ, ਜੇ ਆਪਾਂ ਲੋਕਾਂ ਦੀ ਪੰਜਾਬੀਆਂ ਤੋਂ ਬਾਹਰ ਵੀ ਜੇ ਆਪਾਂ ਗੱਲ ਕੀਤੀ ਜਾਵੇ ਵੀ ਜਿਹਨੇ ਅਰਦਾਸ ਕਰਾਂ ਫਿਲਮ ਨਾ ਦੇਖੀ ਹੋਵੇ ਔਰ ਸਰਾਹਿਆ ਨਾ ਹੋਵੇ ਜਿਹਨੂੰ। ਔਰ ਤੁਸੀਂ ਕਿਵੇਂ ਕਹਿੰਦੇ ਹੋ, ਤੁਸੀਂ ਇੱਕ ਨਿਊ ਕਮਰ ਹੋ, ਆਮ ਜਿਵੇਂ ਪੰਜਾਬੀ ਇੰਡਸਟਰੀ ਦੇ ਵਿੱਚ ਨਿਊ ਕਮਰ ਨੂੰ ਛੇਤੀ ਕੋਈ ਨੇੜੇ ਨਹੀਂ ਲੱਗਣ ਦਿੰਦਾ, ਤੁਸੀਂ ਕਿਸ ਤਰ੍ਹਾਂ ਦਾ ਮਤਲਬ ਕਹਿੰਦੇ ਹੋ ਇਹ ਦੇਖ ਕੇ?
ਮੈਨੂੰ ਅੱਜ ਵੀ ਯਾਦ ਹੈ, ਭਾਜੀ ਦੇ ਸਿਨੇਮਾ ਨੂੰ ਸ਼ੁਰੂ ਤੋਂ ਹੀ ਇੰਨਾ ਪਸੰਦ ਕਰਦੇ ਆ। ਮੇਰੀ ਅੱਜ ਵੀ ਪੰਜਾਬੀ ਇੰਡਸਟਰੀ ਦੇ ਵਿੱਚ one of the my favourite film ਅਰਦਾਸ ਹੈ, ਜਿਹੜੀ ਅਰਦਾਸ ਪਹਿਲੀ ਸੀਗੀ ਜੀ। ਅਸੀਸ ਦੇਖ ਕੇ ਮੈਂ ਆਇਆ ਸੀ, ਮੈਨੂੰ ਯਾਦ ਹੈ, ਤੇ ਮੈਂ ਅਸੀਸ ਦੇਖ ਕੇ ਉਦੋਂ ਕੰਮ ਮਿਲਦਾ ਨਹੀਂ ਹੁੰਦਾ ਸੀ ਭਾਜੀ, ਆਡੀਸ਼ਨ ਦੇਈਦੇ ਸੀਗੇ ਹਰ ਜਗ੍ਹਾ, ਜੇ ਕਲੀਅਰ ਵੀ ਹੋ ਜਾਂਦਾ ਸੀ ਐਕਟਰ ਕੋਈ ਹੋਰ ਹੀ ਰੱਖ ਲਿਆ ਜਾਂਦਾ ਸੀ। ਤਾਂ ਭਾਜੀ ਨੂੰ ਉੱਦਾਂ ਹੀ ਆਊਟ ਐਜ਼ ਅ ਫੈਨ, ਉੱਦਾਂ ਹੀ ਕਿਉਰਿਓਸਿਟੀ ਦੇ ਬੇਸਿਸ 'ਤੇ ਭਾਜੀ ਨੂੰ Instagram 'ਤੇ ਮੈਸੇਜ ਕੀਤਾ ਸੀ ਵੀ ਭਾਜੀ, ਮੈਂ ਤੁਹਾਡੇ ਨਾਲ ਇੱਕ ਦਿਨ ਕੰਮ ਕਰੂੰਗਾ। 5 ਸਾਲ ਪਹਿਲਾਂ ਦੀ ਗੱਲ ਆ। ਹੁਣ ਜਦੋਂ ਸਾਡਾ ਪੋਸਟਰ ਆਇਆ, ਮੈਂ ਉਸ ਦਿਨ ਉਹ ਸਕਰੀਨਸ਼ਾਟ ਵੀ ਆਪਦੇ Instagram 'ਤੇ ਸ਼ੇਅਰ ਕੀਤਾ ਵੀ ਇੱਕ ਉੱਦਾਂ ਹੀ ਹੋਪਲੈਸ ਸੀਗਾ ਉਦੋਂ ਮੈਂ, ਕੰਮ ਮਿਲਦਾ ਨਹੀਂ ਸੀ, ਇੱਦਾਂ ਹੀ ਬਸ ਇੱਕ ਊਂ ਸਵਾਦ ਲੈਣ ਨੂੰ ਮੈਸੇਜ ਕੀਤਾ ਸੀ ਬਾਈ ਨੂੰ, ਬਾਈ ਨੇ ਰਿਪਲਾਈ ਵੀ ਕਰਤਾ ਸੀਗਾ ਵੀ ਜੀ, ਅਤੇ ਉਹ 5 ਸਾਲਾਂ ਬਾਅਦ ਚੀਜ਼ ਸੱਚ ਹੋਈ। ਸੋ ਮੈਂ ਤਾਂ ਬਹੁਤ ਲੱਕੀ ਮੰਨਦਾ ਐਜ਼ ਐਨ ਐਕਟਰ ਆਪਦੇ ਆਪ ਨੂੰ ਕਿਉਂਕਿ ਸ਼ੁਰੂ ਤੋਂ ਅਪਰੋਚ ਹੀ ਭਾਜੀ ਇਹ ਰੱਖੀ ਹੈ ਵੀ 100 ਮਾੜੀਆਂ ਫਿਲਮਾਂ ਨਾਲੋਂ ਇੱਕ ਚੰਗੀ ਫਿਲਮ ਕੀਤੀ ਚੰਗੀ ਆ, ਬਟ ਮੇਨ ਲੀਡ 'ਤੇ ਪਹਿਲੀ ਗੱਲ ਤਾਂ ਫਿਲਮ ਮਿਲਣੀ, ਉੱਪਰੋਂ ਦੀ ਇੱਦਾਂ ਦੇ ਡਾਇਰੈਕਟਰ ਨਾਲ, ਇੱਦਾਂ ਦੇ ਰਾਈਟਰ ਨਾਲ, ਜਿਨ੍ਹਾਂ ਨੂੰ ਅਸੀਂ ਤਾਂ ਲੈਜੈਂਡ ਮੰਨਦੇ ਹਾਂ ਆਪਦੀ ਨਿਗਾਹ ਦੇ ਵਿੱਚ, ਜਿਨ੍ਹਾਂ ਨੂੰ ਦੇਖ ਦੇਖ ਅਸੀਂ ਵੱਡੇ ਹੋਏ ਹਾਂ ਤੇ ਇੰਡਸਟਰੀ ਦੇ ਵਿੱਚ ਵੀ ਉਹਨਾਂ ਦਾ ਹੈ ਨਾ ਰੁਤਬਾ ਜੋ ਵੀ ਤੁਹਾਨੂੰ ਪਤਾ ਹੀ ਆ, ਤਾਂ ਬਹੁਤ ਜ਼ਿਆਦਾ ਲੱਕੀ ਮੰਨਦਾ ਮੈਂ ਵੀ ਤੇ ਮਨਜੋਤ ਵੀ, ਵੀ ਸਾਨੂੰ ਇੱਥੋਂ ਸਾਡੀ ਸ਼ੁਰੂਆਤ ਹੋਈ ਭਾਜੀ ਦੀ ਡਾਇਰੈਕਸ਼ਨ ਅੰਡਰ, ਭਾਜੀ ਦੇ ਲਿਖੇ ਕਰੈਕਟਰਸ, ਭਾਜੀ ਦੀ ਗਾਈਡੈਂਸ ਬਹੁਤ ਵੱਡੀ ਗੱਲ ਆ। ਉੱਦਾਂ ਹੀ ਕਿਉਰਿਓਸਿਟੀ ਦੇ ਬੇਸਿਸ 'ਤੇ ਭਾਜੀ ਨੂੰ Instagram 'ਤੇ ਮੈਸੇਜ ਕੀਤਾ ਸੀ ਵੀ ਭਾਜੀ, ਮੈਂ ਤੁਹਾਡੇ ਨਾਲ ਇੱਕ ਦਿਨ ਕੰਮ ਕਰੂੰਗਾ। 5 ਸਾਲ ਪਹਿਲਾਂ ਦੀ ਗੱਲ ਆ। ਮੈਂ ਉਸ ਦਿਨ ਉਹ ਸਕਰੀਨਸ਼ਾਟ ਵੀ ਆਪਦੇ Instagram 'ਤੇ ਸ਼ੇਅਰ ਕੀਤਾ। 5 ਸਾਲਾਂ ਬਾਅਦ ਚੀਜ਼ ਸੱਚ ਹੋਈ। ਸੋ ਮੈਂ ਤਾਂ ਬਹੁਤ ਲੱਕੀ ਮੰਨਦਾ ਐਜ਼ ਐਨ ਐਕਟਰ ਆਪਦੇ ਆਪ ਨੂੰ, ਜਿਨ੍ਹਾਂ ਨੂੰ ਅਸੀਂ ਤਾਂ ਲੈਜੈਂਡ ਮੰਨਦੇ ਹਾਂ ਆਪਦੀ ਨਿਗਾਹ ਦੇ ਵਿੱਚ, ਜਿਨ੍ਹਾਂ ਨੂੰ ਦੇਖ ਦੇਖ ਅਸੀਂ ਵੱਡੇ ਹੋਏ ਹਾਂ ਤੇ ਇੰਡਸਟਰੀ ਦੇ ਵਿੱਚ ਵੀ ਉਹਨਾਂ ਦਾ ਹਨਾ ਰੁਤਬਾ ਜੋ ਵੀ ਤੁਹਾਨੂੰ ਪਤਾ ਹੀ ਆ, ਤਾਂ ਬਹੁਤ ਜ਼ਿਆਦਾ ਲੱਕੀ ਮੰਨਦਾ ਮੈਂ ਵੀ ਤੇ ਮਨਜੋਤ ਵੀ।
ਗੱਲ ਕੀਤੀ ਜਾਵੇ ਮੂਵੀਜ਼ ਦੀ, ਜਿਵੇਂ ਜੇ ਆਪਾਂ ਰਾਣੇ ਬਾਈ ਜੀ ਦੀ ਗੱਲ ਕੀਤੀ ਜਾਵੇ, ਇਹਨਾਂ ਦੀ ਡਾਇਰੈਕਸ਼ਨ ਦੇ ਵਿੱਚ ਦੋ ਤਿੰਨ ਫਿਲਮਾਂ ਆਈਆਂ ਪਹਿਲਾਂ ਵੀ, ਪਰ ਜੇ ਲਿਖਣ ਦੀ ਗੱਲ ਕੀਤੀ ਜਾਵੇ, ਬਾਖੂਬੀ ਲਿਖਦੇ ਨੇ ਪਹਿਲਾਂ ਵੀ। ਔਰ ਇਹੋ ਜਿਹੀ ਕੋਈ ਮੇਰੇ ਹਿਸਾਬ ਨਾਲ ਬੰਦਾ ਨਹੀਂ ਹੋਏਗਾ ਪੰਜਾਬੀ, ਜੇ ਆਪਾਂ ਲੋਕਾਂ ਦੀ ਪੰਜਾਬੀਆਂ ਤੋਂ ਬਾਹਰ ਵੀ ਜੇ ਆਪਾਂ ਗੱਲ ਕੀਤੀ ਜਾਵੇ ਵੀ ਜਿਹਨੇ ਅਰਦਾਸ ਕਰਾਂ ਫਿਲਮ ਨਾ ਦੇਖੀ ਹੋਵੇ ਔਰ ਸਰਾਹਿਆ ਨਾ ਹੋਵੇ ਜਿਹਨੂੰ। ਔਰ ਤੁਸੀਂ ਕਿਵੇਂ ਕਹਿੰਦੇ ਹੋ, ਤੁਸੀਂ ਇੱਕ ਨਿਊ ਕਮਰ ਹੋ, ਆਮ ਜਿਵੇਂ ਪੰਜਾਬੀ ਇੰਡਸਟਰੀ ਦੇ ਵਿੱਚ ਨਿਊ ਕਮਰ ਨੂੰ ਛੇਤੀ ਕੋਈ ਨੇੜੇ ਨਹੀਂ ਲੱਗਣ ਦਿੰਦਾ, ਤੁਸੀਂ ਕਿਸ ਤਰ੍ਹਾਂ ਦਾ ਮਤਲਬ ਕਹਿੰਦੇ ਹੋ ਇਹ ਦੇਖ ਕੇ?
ਮੈਨੂੰ ਅੱਜ ਵੀ ਯਾਦ ਹੈ, ਭਾਜੀ ਦੇ ਸਿਨੇਮਾ ਨੂੰ ਸ਼ੁਰੂ ਤੋਂ ਹੀ ਇੰਨਾ ਪਸੰਦ ਕਰਦੇ ਆ। ਮੇਰੀ ਅੱਜ ਵੀ ਪੰਜਾਬੀ ਇੰਡਸਟਰੀ ਦੇ ਵਿੱਚ one of the my favourite film Ardaas ਹੈ, ਜਿਹੜੀ ਅਰਦਾਸ ਪਹਿਲੀ ਸੀਗੀ ਜੀ। ਅਸੀਸ ਦੇਖ ਕੇ ਮੈਂ ਆਇਆ ਸੀ, ਮੈਨੂੰ ਯਾਦ ਹੈ, ਤੇ ਮੈਂ ਅਸੀਸ ਦੇਖ ਕੇ ਉਦੋਂ ਕੰਮ ਮਿਲਦਾ ਨਹੀਂ ਹੁੰਦਾ ਸੀ ਭਾਜੀ, ਆਡੀਸ਼ਨ ਦੇਈਦੇ ਸੀਗੇ ਹਰ ਜਗ੍ਹਾ, ਜੇ ਕਲੀਅਰ ਵੀ ਹੋ ਜਾਂਦਾ ਸੀ ਐਕਟਰ ਕੋਈ ਹੋਰ ਹੀ ਰੱਖ ਲਿਆ ਜਾਂਦਾ ਸੀ। ਤਾਂ ਭਾਜੀ ਨੂੰ ਉੱਦਾਂ ਹੀ ਆਊਟ ਐਜ਼ ਅ ਫੈਨ, ਉੱਦਾਂ ਹੀ ਕਿਉਰਿਓਸਿਟੀ ਦੇ ਬੇਸਿਸ 'ਤੇ ਭਾਜੀ ਨੂੰ Instagram 'ਤੇ ਮੈਸੇਜ ਕੀਤਾ ਸੀ ਵੀ ਭਾਜੀ, ਮੈਂ ਤੁਹਾਡੇ ਨਾਲ ਇੱਕ ਦਿਨ ਕੰਮ ਕਰੂੰਗਾ। 5 ਸਾਲ ਪਹਿਲਾਂ ਦੀ ਗੱਲ ਆ। ਹੁਣ ਜਦੋਂ ਸਾਡਾ ਪੋਸਟਰ ਆਇਆ, ਮੈਂ ਉਸ ਦਿਨ ਉਹ ਸਕਰੀਨਸ਼ਾਟ ਵੀ ਆਪਦੇ Instagram 'ਤੇ ਸ਼ੇਅਰ ਕੀਤਾ ਵੀ ਇੱਕ ਉੱਦਾਂ ਹੀ ਹੋਪਲੈਸ ਸੀਗਾ ਉਦੋਂ ਮੈਂ, ਕੰਮ ਮਿਲਦਾ ਨਹੀਂ ਸੀ, ਇੱਦਾਂ ਹੀ ਬਸ ਇੱਕ ਊਂ ਸਵਾਦ ਲੈਣ ਨੂੰ ਮੈਸੇਜ ਕੀਤਾ ਸੀ ਬਾਈ ਨੂੰ, ਬਾਈ ਨੇ ਰਿਪਲਾਈ ਵੀ ਕਰਤਾ ਸੀਗਾ ਵੀ ਜੀ, ਅਤੇ ਉਹ 5 ਸਾਲਾਂ ਬਾਅਦ ਚੀਜ਼ ਸੱਚ ਹੋਈ। ਸੋ ਮੈਂ ਤਾਂ ਬਹੁਤ ਲੱਕੀ ਮੰਨਦਾ ਐਜ਼ ਐਨ ਐਕਟਰ ਆਪਦੇ ਆਪ ਨੂੰ ਕਿਉਂਕਿ ਸ਼ੁਰੂ ਤੋਂ ਅਪਰੋਚ ਹੀ ਭਾਜੀ ਇਹ ਰੱਖੀ ਹੈ ਵੀ 100 ਮਾੜੀਆਂ ਫਿਲਮਾਂ ਨਾਲੋਂ ਇੱਕ ਚੰਗੀ ਫਿਲਮ ਕੀਤੀ ਚੰਗੀ ਆ, ਬਟ ਮੇਨ ਲੀਡ 'ਤੇ ਪਹਿਲੀ ਗੱਲ ਤਾਂ ਫਿਲਮ ਮਿਲਣੀ, ਉੱਪਰੋਂ ਦੀ ਇੱਦਾਂ ਦੇ ਡਾਇਰੈਕਟਰ ਨਾਲ, ਇੱਦਾਂ ਦੇ ਰਾਈਟਰ ਨਾਲ, ਜਿਨ੍ਹਾਂ ਨੂੰ ਅਸੀਂ ਤਾਂ ਲੈਜੈਂਡ ਮੰਨਦੇ ਹਾਂ ਆਪਦੀ ਨਿਗਾਹ ਦੇ ਵਿੱਚ, ਜਿਨ੍ਹਾਂ ਨੂੰ ਦੇਖ ਦੇਖ ਅਸੀਂ ਵੱਡੇ ਹੋਏ ਹਾਂ, ਅਤੇ ਇੰਡਸਟਰੀ ਦੇ ਵਿੱਚ ਵੀ ਉਹਨਾਂ ਦਾ ਹੈ ਨਾ ਰੁਤਬਾ ਜੋ ਵੀ ਤੁਹਾਨੂੰ ਪਤਾ ਹੀ ਆ, ਤਾਂ ਬਹੁਤ ਜ਼ਿਆਦਾ ਲੱਕੀ ਮੰਨਦਾ ਮੈਂ ਵੀ ਅਤੇ ਮਨਜੋਤ ਵੀ, ਵੀ ਸਾਨੂੰ ਇੱਥੋਂ ਸਾਡੀ ਸ਼ੁਰੂਆਤ ਹੋਈ, ਭਾਜੀ ਦੀ ਡਾਇਰੈਕਸ਼ਨ ਅੰਡਰ, ਭਾਜੀ ਦੇ ਲਿਖੇ ਕਰੈਕਟਰਸ, ਭਾਜੀ ਦੀ ਗਾਈਡੈਂਸ, ਬਹੁਤ ਵੱਡੀ ਗੱਲ ਆ।